ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਆਪਾਂ ਵੀਡੀਓ ਕਵਰ ਕਰਦੇ ਪਏ ਖਾਸ ਮੌਹਾਲੀ ਸ਼ਹਿਰ ਤੋਂ, WhatsApp through ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਜੋ ਆਪਾਂ ਸਕਰੀਨ ਦੇ ਸਾਹਮਣੇ ਬੈੜ ਦੇਖਦੇ ਪਏ, ਦੂਜਾ ਸੂਆ ਸੂਈ ਹੋਈ ਆ ਤੇ ਵੀਰਾਂ ਦਾ ਕੰਟੈਕਟ ਨੰਬਰ ਨੋਟ ਕਰ ਸਕਦੇ ਹੋ ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ, ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਵੀਰਾਂ ਦਾ ਮੋਬਾਈਲ ਨੰਬਰ ਹੈ। ਏਰੀਆ ਮੌਹਾਲੀ। ਜੋ ਆਪਾਂ ਸਕਰੀਨ ਤੇ ਵਹਿੜ ਦੇਖਦੇ ਪਏ, ਦੂਜਾ ਸੂਆ ਤਾਜੀ ਸੂਈ ਹੋਈ ਆ। ਅੱਜ ਇਹਨੂੰ ਸੂਈ ਨੂੰ ਨੌ ਦਿਨ ਹੋ ਚੁੱਕੇ ਆ, ਸਹੀ ਨੌ ਦਿਨ ਹੋ ਗਏ ਸੂਈ ਨੂੰ। ਬੱਚਾ ਇਹਦੇ ਵਿੱਚ ਹੈਗਾ ਮੇਲ ਕਾਫ, ਜੈਨੂਅਨ ਦੂਜਾ ਸੂਆ ਸੂਈ ਆ। ਤੇ ਲੇਵਾ ਵਗੈਰਾ ਦੇਖੋ, ਬਿਲਕੁਲ ਕੰਪੈਕਟ ਹਵਾਨਾ ਜਮਾ, ਸਾਫ ਸੁਥਰੀ, ਕੱਦ ਕਾਠ ਵੀ ਚੰਗਾ ਤੇ ਜਿੰਦ ਜਾਨ, ਜੈਨੂਅਨ ਦੂਜਾ ਸੂਆ। ਸੋ ਦੁੱਧ ਇਸ ਵਕਤ ਜੋ ਹਾਜ਼ਰ ਆ ਚੌਵੀ ਲੀਟਰ ਹਾਜ਼ਰ ਆ ਜਮਾ, ਬਾਰਾਂ ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ। ਏ ਬੀ ਐਸ ਦੇ ਟਰਮੀਨੇਟ ਬੁੱਲ ਦੀ ਇਹ ਆਪ ਆ ਗਈ, ਏ ਬੀ ਐਸ ਦਾ ਟਰਮੀਨੇਟ ਬੁੱਲ ਆ ਕੋਈ, ਉਸ ਸੀਮਨ ਦੀ ਇਹ ਆਪ ਆ। ਦੂਜਾ ਸੂਆ ਜੈਨੂਅਨ ਸੂਈ ਆ। ਸੋ ਖੜਨੀ ਵਗੈਰਾ ਦੇਖੋ ਤੇ ਥਣ ਹਵਾਨਾ ਦੇਖੋ ਨੇੜ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈ ਤੇ ਚਾਹੇ ਆਪਾਂ ਹੱਥੀਂ, ਦੋਨੇ ਟਾਈਪ ਦਾ ਇਹਦੇ ਬੈੜ ਦੇ ਥਣ ਲੱਗਿਆ ਹੋਇਆ ਤੇ ਕੁਆਲਿਟੀ ਵਗੈਰਾ ਬੈੜ ਦੇ ਪੂਰੀ ਫੁੱਲ ਆ। ਸੋ ਥਣ ਹਵਾਨਾ ਦੇਖੋ ਨੇੜ ਤੋਂ, ਮੁੱਠੀ ਵਾਲਾ ਥਣ ਆ ਵਧੀਆ ਤੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਚਾਹੇ ਆਪਾਂ ਮਸ਼ੀਨੀ ਚਵਾਈ ਕਰੀਏ ਤੇ ਚਾਹੇ ਹੱਥੀਂ। ਤੇ ਬਾਕੀ ਗੱਲ ਕਰੀਏ ਕੱਦ ਕਾਠ ਦੀ, ਆਪਾਂ ਕੱਦ ਕਾਠ ਵਗੈਰਾ ਬੈੜ 'ਚ ਬਹੁਤ ਓਕੇ ਆ ਚਾਰੇ ਪਾਸਿਓਂ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਬਾਕੀ ਤੋਰਾ ਵਗੈਰਾ ਦੇਖੋ ਬੈੜ ਦਾ, ਪੂਰੇ ਸਾਫ ਸੁਥਰੇ ਤੋਰੇ ਦੀ, ਲੈਗ ਸਕੋਰ ਵਗੈਰਾ ਬਹੁਤ ਚੰਗਾ ਤੇ ਲੇਵੇ ਲਈ ਪੂਰੀ ਸੁਥਰੀ ਆ। ਨਿਆਣਾ ਵੀਰ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਨਹੀਂ, ਪੂਰੀ ਠੰਡੀ ਸੀ ਜਿਹੜਾ। ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਜਿੰਦ ਜਾਨ ਬਰੀਡ ਦੇ ਵਿੱਚ ਆ। ਤੇ ਕੀਮਤ ਇਹਦੀ ਹੈਗੀ ਆ ਜੈਨੂਅਨ ਇੱਕ ਲੱਖ ਪੰਜ ਹਜ਼ਾਰ ਰੁਪਈਆ, ਇਹਦੇ ਵਿੱਚੋਂ ਥੋੜ੍ਹਾ ਬਹੁਤਾ ਬਣਦਾ ਮਾਨਤਾਨ ਹੋ ਜੂ। ਚੌਵੀ ਲੀਟਰ ਇਸ ਵਕਤ ਹਾਜ਼ਰ ਆ ਦੋ ਟਾਈਮ ਚੋਣ ਦਾ। ਚੰਗੇ ਪੀਕ ਲੈਵਲ ਤੇ ਜਾਵੜ ਦੀ ਅਠਾਈ ਸਤਾਈ ਅਠਾਈ ਸਤਾਈ ਤੀਹ ਲੀਟਰ ਵੀ ਟੱਚ ਕਰ ਸਕਦੇ, ਪਰ ਗਰਮੀ ਦੇ ਅਕੋਰਡਿੰਗ ਅਠਾਈ ਲੀਟਰ ਦੁੱਧ ਮੰਨ ਕੇ ਤੁਸੀਂ ਪਰਚੇਸ ਕਰ ਸਕਦੇ ਹੋ। ਏਰੀਆ ਮੌਹਾਲੀ, ਕਿਸੇ ਵੀਰ ਦੇ ਬੈੱਡ ਪਸੰਦ ਹੋ ਕੋਲੇ ਜਾ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨਾ। ਵੀਡੀਓ।